Mukh Mantri ਤੇ ਪੁਲਿਸ ਵਿੱਚ ਹੋਈ ਕਹਾ ਸੁਣੀ ਤੋਂ ਬਾਅਦ ਨਿਹੰਗ ਸਿੰਘ ਇਸ ਮੁੱਖ ਮੰਤਰੀ ਕੋਲ ਪਹੁੰਚੇ ਤੇ ਮੁੱਖ ਮੰਤਰੀ ਨੇ ਕਿਹਾ, ਚਲੋ ਰੋਜ਼ਗਾਰ ਤਾਂ ਮੇਰੇ ਡੈਡੀ ਨੇ ਚਲਾ ਲੈਣਾ ਹੈ ਤੇ ਮੈਂ ਵੀ ਸਿੰਘਾਂ ਨਾਲ ਜੁੜਨਾ ਚਾਹੁੰਦਾ ਹਾਂ, ਮੈਂ ਵੀ ਅੰਮ੍ਰਿਤ ਛਕਣਾ ਚਾਹੁੰਦਾ ਹਾਂ। ਪਹਿਲਾਂ ਵੀ ਮੈਂ ਛਕਿਆ ਸੀ ਤੇ ਦੋ ਵਾਰੀ ਮੇਰੇ ਕਕਾਰ ਪਿੰਡ ਵਾਲਿਆਂ ਨੇ ਤੇ ਕੁਝ ਗਾਣਿਆਂ ਕਰਕੇ ਵੀ ਲਵਾ ਦਿੱਤੇ ਗਏ ਤੇ ਮੈਨੂੰ ਉਸ ਦਾ ਬਾਰੇ ਬਹੁਤ ਮਾੜਾ ਫੀਲ ਹੋ ਰਿਹਾ ਹੈ। ਹੋਰ ਵੀ ਨਿਹੰਗ ਸਿੰਘਾਂ ਨੇ ਉਹਨਾਂ ਨੂੰ ਕਾਫੀ ਹੱਲਾਸ਼ੇਰੀ ਵੀ ਦਿੱਤੀ, ਗੱਲਾਂ ਬਾਤਾਂ ਵੀ ਕੀਤੀਆਂ ਤੇ ਨਿਹੰਗ ਸਿੰਘਾਂ ਨੇ ਕਿਹਾ ਜੋ ਵੀ ਇਸ ਮੁੱਖ ਮੰਤਰੀ ਦੇ ਅੰਦਰ ਆ ਉਹੀ ਇਹਦੇ ਮੂੰਹ 'ਚ ਆ, ਕੁਝ ਵੀ ਇਹ ਝੂਠ ਨਹੀਂ ਬੋਲਦਾ। ਹੋਰ ਵੀ ਕਾਫੀ ਗੱਲਾਂ ਕੀਤੀਆਂ, ਉਹ ਤੁਸੀਂ ਵੀ ਦੇਖਿਓ, ਸਾਰੀ ਵੀਡੀਓ ਦੇਖ ਕੇ ਦੱਸਿਓ ਜਰੂਰ ਕਿ ਮੁੱਖ ਮੰਤਰੀ ਤੁਹਾਨੂੰ ਕਿਵੇਂ ਲੱਗਦਾ, ਸਹੀ ਲੱਗਦਾ ਜਾਂ ਗਲਤ।
ਜਾਣਾ ਡੈਡੀ ਨੇ ਚਲਾ ਲੈਣਾ ਵਾ, ਸਰਕਲ ਚਲਾ ਲੈਣਾ, ਉਹਨਾਂ ਨੂੰ ਪਤਾ ਵਾ।
ਤੂੰ ਸਮਝਾ ਕਰਨੀ ਚਾਹੁੰਦਾ ਵਾ?
ਮੈਂ ਕਰਨੀ ਚਾਹੁੰਦਾ, ਮੈਂ ਮਹਾਰਾਜ ਦੇ ਲੜ ਚ ਲੱਗਣਾ ਚਾਹੁੰਦਾ ਵਾਂ।
ਪੱਕੀ ਗੱਲ ਹੈ ਨਾ?
ਹਾਂ, ਮੇਰੇ ਦੋ ਵਾਰੀ ਕਕਾਰ ਲਵਾ ਤੇ ਪਿੰਡ ਵਾਲਿਆਂ ਨੇ।
ਤੂੰ ਕਦੋਂ ਕਰ ਲੈ ਕੇ?
ਹਾਂਜੀ, ਮੈਂ ਥੋੜੀ ਲਾਈ, ਖਿੱਚ ਕੇ ਲਾਈ ਆਪ ਉਹਨਾਂ ਨੇ।
ਉਹ ਐਵੇਂ ਥੋੜੀ ਲਾ ਦੀ। ਉਹ ਤਾਂ ਹੋਇਆ ਮੰਨ ਲਾ ਇਹ ਲੱਤ ਗਏ ਫਿਰ ਹਮਾਰਾ ਪੌਣੇ ਕਿ ਨਹੀਂ?
ਭਾਈ ਮੈਂ ਤਾਂ ਨਹੀਂ, ਮੈਨੂੰ ਮੈਂ ਕਿਹਾ
ਏਦਾਂ ਥੋੜੀ ਮਤ ਭੰਗ ਹੋ ਜਾਂਦਾ, ਉਹ ਚਲ ਗਿਆ ਅੰਦਰ, ਉਹ ਨਿਕਲਣਾ ਬਾਹਰ।
ਹਾਂਜੀ ਹਾਂਜੀ, ਲਾਸਟ।
ਉਹ ਤਾਂ ਜਦੋਂ ਧੌਣ ਲੱਥੂਗੀ ਨਾ ਉਦੋਂ ਖੇਡ ਖਤਮ ਹੋਣੀ ਖਤਮ।
ਪਹਿਲੀ ਵਾਰ ਜਦੋਂ ਲਵਾਇਆ ਹੈ ਨਾ ਕਕਾਰ ਮੇਰੇ, ਜਦੋਂ ਗਾਣੇ ਗੁਣੇ ਗਾਉਣ ਡਿਆ ਪਿਆ, ਉਦੋਂ ਘਰ ਦੇ ਮੰਮੀ ਡੈਡੀ ਰੋਣ ਡਿਆ ਪਏ ਸੀ। ਮੈਂ ਤੇ ਕਿਹਾ ਸੀ ਮੇਰਾ ਢਿੱਡ ਪਾੜ ਕੇ ਚੂਲਾ ਕੱਢ, ਅੰਦਰੋਂ ਕੱਢਿਆ ਨਹੀਂ ਉਹਨਾਂ।
ਹਾਂ, ਇੱਕ ਚੀਜ਼ ਵੇਖੋ ਵੀ ਜੋ ਮਤਲਬ ਨਾ ਚਲੋ ਇਹਨੂੰ ਮਿਲੇ ਆ, ਦੇਖ ਰਹੇ ਹੋ ਘੰਟਾ 2 ਘੰਟੇ ਹੋ ਗਏ, ਕੋਈ ਵਿੰਗ ਵਾਲੀ ਹੈਗਾ ਸੰਘਾ ਸਾਹਿਬ, ਜੋ ਹੈ ਇਸ ਬੱਚੇ ਦੇ ਅੰਦਰ ਉਹੀ ਬਾਹਰ ਮੂੰਹ ਤੇ ਆ। ਕੋਈ ਇਦਾਂ ਦੀ ਸੋਚ ਕੇ ਜਾਂ ਇਦਾਂ ਦੀ ਗੱਲ ਨਹੀਂ ਕੋਈ, ਪਰ ਇਦਾਂ ਦਾ ਇੱਕ ਬੱਚਾ ਮਾਸੂਮ ਆ ਨਾ ਜਿਹਨੂੰ ਦੁਨੀਆਦਾਰੀ ਬਾਰੇ ਇੰਨਾ ਕੋਈ ਪਤਾ ਹੀ ਨਹੀਂ।
ਨਹੀਂ ਨਹੀਂ, ਆਪਾਂ ਸ਼ਰਧਾ ਨਾਲ ਕਰੀਦਾ ਕੰਮ ਸਾਰਾ ਬਾਬਾ ਜੀ।